ਪਿਆਰੇ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਇੱਕ ਵਾਰ ਫੇਰ। ਅੱਜ ਆਪਾਂ ਤੁਹਾਡੇ N M M S P S T S E paper ਦੀ ਤਿਆਰੀ ਦੇ ਲਈ ਜੋ ਸਮਾਜਿਕ ਸਿੱਖਿਆ ਦੇ ਤਿੰਨ ਭਾਗ ਨੇ, ਇਤਿਹਾਸ, ਭੂਗੋਲ ਅਤੇ ਨਾਗਰਿਕ ਸ਼ਾਸਤਰ, ਇਹਨਾਂ ਤਿੰਨਾਂ ਭਾਗਾਂ ਦੇ ਜਿਹੜੇ ਮਹੱਤਵਪੂਰਨ ਪ੍ਰਸ਼ਨ ਹੈਗੇ ਉਹਨਾਂ ਨੂੰ ਹੱਲ ਕਰਾਂਗੇ। ਆਓ ਆਪਾਂ ਸ਼ੁਰੂ ਕਰੀਏ। ਤਾਂ ਇਹ ਸਾਡਾ ਪਹਿਲਾ ਪ੍ਰਸ਼ਨ ਅੱਜ ਦਾ, ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕਦੋਂ ਕੀਤੀ? ਹਾਂਜੀ ਬੇਟਾ, ਕਦੋਂ ਕੀਤੀ ਸੀ? ਸੋਲਾਂ ਸੌ ਨੜਿਨਵੇਂ ਦੇ ਵਿੱਚ। ਕਿੱਥੇ ਕੀਤੀ ਸੀ ਵੀ? ਅਨੰਦਪੁਰ ਸਾਹਿਬ, ਹੈ ਨਾ? ਠੀਕ ਹੈ, ਤਾਂ ਇਹ ਯਾਦ ਰੱਖਣਾਗਾ ਕਦੋਂ ਕੀਤੀ ਖਾਲਸਾ ਪੰਥ ਦੀ ਸਥਾਪਨਾ, ਸੋਲਾਂ ਸੌ ਨੜਿਨਵੇਂ। ਸਰਹਿੰਦ ਦੇ ਫੌਜਦਾਰ ਡੈਸ਼ ਦੇ ਕਹਿਣ ਤੇ ਪਠਾਨ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਪਿੱਠ ਵਿੱਚ ਛੁਰਾ ਖੋਭ ਦਿੱਤਾ। ਹਾਂਜੀ, ਤਾਂ ਸਰਹਿੰਦ ਦਾ ਫੌਜਦਾਰ ਕੌਣ ਸੀ ਬੇਟਾ? ਵਜ਼ੀਰ ਖਾਂ। ਠੀਕ ਹੈ। ਆਈਨੇ ਅਕਬਰੀ ਦਾ ਲੇਖਕ ਕੌਣ ਸੀ? ਹਾਂਜੀ, ਆਈਨੇ ਅਕਬਰੀ ਇੱਕ ਗ੍ਰੰਥ ਲਿਖਿਆ ਗਿਆ ਸੀ ਬੇਟਾ, ਠੀਕ ਹੈ, ਇਹਦਾ ਲੇਖਕ ਕੌਣ ਸੀ? ਅਬੁਲ ਫਜ਼ਲ। ਤਾਂ ਪ੍ਰਸ਼ਨ ਨੰਬਰ ਚਾਰ ਅਗਲਾ ਆਪਣਾ, ਈਰਾਨ ਦੇ ਸ਼ਾਸਕ ਨਾਦਰ ਸ਼ਾਹ ਨੇ ਭਾਰਤ ਉੱਤੇ ਹਮਲਾ ਕਦੋਂ ਕੀਤਾ? ਹਾਂਜੀ ਬੇਟਾ, ਨਾਦਰ ਸ਼ਾਹ ਸੀ ਜਿਹੜਾ, ਉਹ ਈਰਾਨ ਦਾ ਸ਼ਾਸਕ ਸੀ, ਉਹਨੇ ਭਾਰਤ ਉੱਤੇ ਹਮਲਾ ਕਦੋਂ ਕੀਤਾ? ਸਤਾਰਾਂ ਸੌ ਉਨਤਾਲੀ ਦੇ ਵਿੱਚ। ਠੀਕ ਹੈ ਜੀ। ਅੱਗੇ ਆਪਾਂ ਅਗਲਾ ਪ੍ਰਸ਼ਨ ਹੈ, ਉੱਤਰੀ ਭਾਰਤ ਵਿੱਚ ਸਮਾਰਕ ਨਿਰਮਾਣ ਕਲਾ, ਠੀਕ ਹੈ, ਬਾਰਾਂ ਸੌ ਤੋਂ ਅਠਾਰਾਂ ਸੌ ਲਿਖਣਾ ਸੀ ਇੱਥੇ, ਕਿਸ ਸ਼ੈਲੀ ਨਾਲ ਸੰਬੰਧਿਤ ਸੀ? ਹਾਂਜੀ ਬੇਟਾ, ਦਾ ਕਿਹਦੇ ਨਾਲ ਸੰਬੰਧਿਤ ਹੈਗਾ ਹੈ? ਨਾਗਰਾ ਸ਼ੈਲੀ ਦੇ ਨਾਲ। ਠੀਕ ਹੈ ਬੇਟਾ। ਆਓ ਆਪਾਂ ਹੁਣ ਭੂਗੋਲ ਦੇ ਹੱਲ ਕਰਾਂਗੇ, ਜਿਹੜੇ ਪੰਜ ਮਹੱਤਵਪੂਰਨ ਪ੍ਰਸ਼ਨ ਹੈਗੇ। ਤਾਂ ਪਹਿਲਾ ਪ੍ਰਸ਼ਨ ਹੈ ਭੂਗੋਲ ਦਾ ਆਪਣਾ, ਹੇਠ ਲਿਖਿਆਂ ਵਿੱਚੋਂ ਕਿਹੜਾ ਨਵਾਂ ਸ਼ਕਤੀ ਸਾਧਨ ਨਹੀਂ ਹੈ? ਨਵਾਂ ਨਹੀਂ ਹੈ ਮਤਲਬ ਜੋ ਪੁਰਾਣੇ ਸਮੇਂ ਤੋਂ ਚੱਲਦਾ ਰਹੇਗਾ। ਦੇਖੋ, ਸੂਰਜੀ ਸ਼ਕਤੀ ਇਹ ਨਵਾਂ ਗਾ, ਭੂਤਾਪੀ ਊਰਜਾ ਇਹ ਵੀ ਨਵਾਂ ਹੈ, ਪੌਣ ਸ਼ਕਤੀ ਇਹ ਵੀ ਨਵਾਂ ਹੈ। ਤਾਂ ਇਹਨਾਂ ਦੇ ਵਿੱਚੋਂ ਨਵਾਂ ਕਿਹੜਾ ਨਹੀਂ ਹੈ ਬੇਟਾ? ਉਹ ਹੈਗਾ ਪੈਟਰੋਲੀਅਮ, ਜਿਹਦੀ ਅਸੀਂ ਪਿਛਲੇ ਕਾਫੀ ਲੰਮੇ ਸਮੇਂ ਤੋਂ ਵਰਤੋਂ ਕਰਦੇ ਆ ਰਹੇ ਹਾਂ। ਤਾਂ ਇਹਦੇ ਲਈ ਊੜਾ ਆਪਸ਼ਨ ਆ ਜਾਏਗੀ। ਹੇਠ ਲਿਖਿਆਂ ਵਿੱਚੋਂ ਕਿਹੜੀ ਅਨਾਜ ਫਸਲ ਨਹੀਂ ਹੈ? ਦੇਖੋ ਬੇਟਾ, ਚਾਵਲ ਅਨਾਜ ਫਸਲ ਹੈ, ਮੱਕੀ ਇਹ ਵੀ ਅਨਾਜ ਫਸਲ ਹੈ, ਬਾਜਰਾ ਇਹ ਵੀ। ਇਹਨਾਂ ਨੇ ਪੁੱਛਿਆ ਸਾਨੂੰ ਨਹੀਂ ਹੈ, ਤਾਂ ਜਿਹੜੀ ਕਪਾਹ ਹੈ ਬੇਟਾ ਉਹ ਅਨਾਜ ਫਸਲ ਨਹੀਂ ਹੈ। ਅੱਗੇ ਆ ਗਿਆ ਬੇਟਾ ਅਗਲਾ ਪ੍ਰਸ਼ਨ ਆਪਣਾ, ਸੰਸਾਰ ਦੀ ਸਭ ਤੋਂ ਵੱਧ ਚਾਵਲ ਦੀ ਪੈਦਾਵਾਰ ਕਿਸ ਦੇਸ਼ ਵਿੱਚ ਹੁੰਦੀ ਹੈ? ਤਾਂ ਸੰਸਾਰ ਦਾ ਸਭ ਤੋਂ ਵੱਧ ਚਾਵਲ ਕਿਹੜਾ ਦੇਸ਼ ਪੈਦਾ ਕਰਦਾ ਬੇਟਾ? ਚੀਨ। ਠੀਕ ਹੈ ਜੀ, ਕਿਹੜਾ ਦੇਸ਼ ਪੈਦਾ ਕਰਦਾ ਬੇਟਾ? ਚੀਨ। ਭਾਰਤ ਵਿੱਚ ਪੰਜਾਬ ਦਾ ਚਾਵਲ ਪੈਦਾ ਕਰਨ ਵਾਲੇ ਰਾਜਾਂ ਵਿੱਚ ਕਿਹੜਾ ਸਥਾਨ ਹੈ ਬੇਟਾ? ਦੂਜਾ। ਠੀਕ ਹੈ, ਭਾਰਤ ਵਿੱਚ ਜੇਕਰ ਚਾਵਲ ਪੈਦਾ ਹੁੰਦਾ ਗਾ ਤਾਂ ਪੰਜਾਬ ਦਾ ਉਹਦੇ ਵਿੱਚ ਕਿੰਨਵਾਂ ਰਾਜ ਹੈਗਾ? ਦੂਜਾ। ਪਹਿਲੇ ਨੰਬਰ 'ਤੇ ਕੌਣ ਹੈ ਬੇਟਾ? ਠੀਕ ਹੈ, ਪੱਛਮੀ ਬੰਗਾਲ। ਠੀਕ ਹੈ, ਤੁਸੀਂ ਯਾਦ ਰੱਖਣਾਗਾ, ਪਹਿਲੇ ਨੰਬਰ 'ਤੇ ਕੌਣ ਹੈਗਾ? ਪੱਛਮੀ ਬੰਗਾਲ, ਦੂਜੇ ਨੰਬਰ 'ਤੇ ਪੰਜਾਬ।
ਅਗਲਾ ਪ੍ਰਸ਼ਨ ਹੈ ਆਪਣਾ, ਭਾਰਤ ਦੇ ਕਿਹੜੇ ਕੁੱਲ ਤਿੰਨ ਰਾਜ ਕਣਕ ਦਾ ਬਹੱਤਰ ਪਰਸੈਂਟ ਤੋਂ ਵੱਧ ਉਤਪਾਦਨ ਕਰਦੇ ਹਨ? ਹਾਂਜੀ ਬੇਟਾ, ਦੇਖੋ ਕਿਹੜੇ ਕਿਹੜੇ ਹੈਗੇ। ਹਾਂਜੀ, ਇਹਦੇ ਲਈ ਸੱਸਾ ਆਪਸ਼ਨ ਆ ਜਾਏਗੀ ਬੇਟਾ, ਉੱਤਰ ਪ੍ਰਦੇਸ਼, ਪੰਜਾਬ ਅਤੇ ਹਰਿਆਣਾ। ਇਹ ਤਿੰਨੋਂ ਰਾਜ ਮਿਲ ਕੇ ਪੂਰੇ ਭਾਰਤ ਦੇ ਵਿੱਚ ਕਣਕ ਦਾ ਬਹੱਤਰ ਪਰਸੈਂਟ ਤੋਂ ਵੱਧ ਉਤਪਾਦਨ ਪੈਦਾ ਕਰਦੇ ਹੈਗੇ। ਠੀਕ ਹੈ ਬੇਟਾ। ਜੀ ਬੇਟਾ, ਹੁਣ ਆਪਾਂ ਨਾਗਰਿਕ ਸ਼ਾਸਤਰ ਦੇ ਭਾ ਪ੍ਰਸ਼ਨ ਹੱਲ ਕਰਾਂਗੇ। ਦੋ ਹਜ਼ਾਰ ਈਸਵੀ ਵਿੱਚ ਕਿਹੜੇ ਤਿੰਨ ਨਵੇਂ ਰਾਜ ਸਥਾਪਿਤ ਕੀਤੇ ਗਏ? ਹਾਂਜੀ ਬੇਟਾ, ਤਾਂ ਕਿਹੜੇ ਤਿੰਨ ਨਵੇਂ ਰਾਜ ਸਥਾਪਿਤ ਕੀਤੇ ਗਏ? ਇਹਦੇ ਵਿੱਚ ਆ ਜਾਏਗਾ ਬੇਟਾ ਉੱਤਰ ਪ੍ਰਦੇਸ਼, ਸੌਰੀ ਉੱਤਰਾਂਚਲ, ਛੱਤੀਸਗੜ੍ਹ ਅਤੇ ਝਾਰਖੰਡ। ਤਾਂ ਇਹਦੇ ਲਈ ਈਡੀ ਆਪਸ਼ਨ ਆ ਜਾਏਗਾ ਬੇਟਾ, ਉੱਤਰਾਂਚਲ, ਝਾਰਖੰਡ ਅਤੇ ਛੱਤੀਸਗੜ੍ਹ। ਠੀਕ ਹੈ। ਇਸ ਤੋਂ ਬਾਅਦ ਅਗਲਾ ਪ੍ਰਸ਼ਨ ਹੈ ਆਪਣਾ, ਭਾਰਤੀ ਸੰਵਿਧਾਨ ਅਨੁਸਾਰ ਸੰਕਟਕਾਲੀਨ ਸ਼ਕਤੀਆਂ ਦੀ ਵਰਤੋਂ ਸਿਰਫ ਕਰ ਸਕਦਾ ਗਾ। ਕਿਹਦੇ ਕੋਲ ਸੰਕਟਕਾਲੀਨ ਸ਼ਕਤੀਆਂ ਹੁੰਦੀਆਂ ਨੇ ਬੇਟਾ? ਰਾਸ਼ਟਰਪਤੀ ਕੋਲ। ਠੀਕ ਹੈ, ਤਿੰਨ ਪ੍ਰਕਾਰ ਦੀਆਂ ਸੰਕਟਕਾਲੀਨ ਸ਼ਕਤੀਆਂ ਰਾਸ਼ਟਰਪਤੀ ਕੋਲ ਹੁੰਦੀਆਂ ਨੇ, ਸਿਰਫ ਰਾਸ਼ਟਰਪਤੀ ਹੀ ਵਰਤ ਸਕਦਾ ਗਾ। ਅਗਲਾ ਪ੍ਰਸ਼ਨ, ਸੰਸਦ ਨੂੰ ਹੇਠ ਲਿਖਿਆਂ ਵਿੱਚੋਂ ਕਿਹੜਾ ਇੱਕ ਅਧਿਕਾਰ ਪ੍ਰਾਪਤ ਨਹੀਂ ਹੈ? ਤਾਂ ਇਹਦੇ ਲਈ ਬੇਟਾ ਊੜਾ ਆਪਸ਼ਨ ਸਹੀ ਹੈ, ਕਿਸੇ ਰਾਜ ਦੀ ਹੋਂਦ ਨੂੰ ਸਥਾਪਿਤ ਕਰਨਾ, ਇਹ ਸੰਸਦ ਦੇ ਕੋਲ ਅਧਿਕਾਰ ਨਹੀਂ ਹੈ। ਹਾਂਜੀ ਬੇਟਾ, ਪਰ ਅਗਲਾ ਪ੍ਰਸ਼ਨ ਆ ਗਿਆ, ਦਾਜ ਰੋਕੂ ਕਾਨੂੰਨ ਬਣਿਆ, ਠੀਕ ਹੈ, ਉੱਨੀ ਸੌ ਇਕਾਹਠ ਦੇ ਵਿੱਚ। ਠੀਕ ਹੈ, ਇਹ ਯਾਦ ਰੱਖਣਾ ਵੀ ਦਾਜ ਰੋਕੂ ਕਾਨੂੰਨ ਉੱਨੀ ਸੌ ਇਕਾਹਠ 'ਚ ਬਣਿਆ। ਵਿਧਵਾ ਪੁਨਰ ਵਿਆਹ ਜਿਹੜਾ ਐਕਟ ਸੀ ਉਹ ਉੱਨੀ ਸੌ ਛਪੰਜਾ 'ਚ ਪਾਸ ਹੋਇਆ। ਸਤੀ ਪ੍ਰਥਾ ਦੇ ਉੱਪਰ ਰੋਕ ਲਗਾਈ ਗਈ ਅਠਾਰਾਂ ਸੌ ਉਨੱਤੀ ਦੇ ਵਿੱਚ। ਠੀਕ ਹੈ, ਇਹ ਤੁਸੀਂ ਯਾਦ ਰੱਖਣੇ ਤਿੰਨ, ਇਹਨਾਂ ਤਿੰਨਾਂ ਦੇ ਵਿੱਚ ਇੱਕ ਪ੍ਰਸ਼ਨ ਆਏਗਾ। ਅਗਲਾ ਪ੍ਰਸ਼ਨ, ਭਾਰਤੀ ਸੰਵਿਧਾਨ ਵਿੱਚ ਸਮਾਨਤਾ ਦਾ ਅਧਿਕਾਰ ਪੰਜ ਅਨੁਛੇਦਾਂ ਦੁਆਰਾ ਦਿੱਤਾ ਗਿਆ। ਇਹ ਅਨੁਛੇਦ ਹਨ। ਸਮਾਨਤਾ ਦਾ ਅਧਿਕਾਰ ਹੈ ਬੇਟਾ ਦਿੱਤਾ ਗਿਆ ਅਨੁਛੇਦ ਚੌਦਾਂ ਤੋਂ ਅਠਾਰਾਂ। ਠੀਕ ਹੈ ਬੇਟਾ, ਅਨੁਛੇਦ ਚੌਦਾਂ ਤੋਂ ਅਨੁਛੇਦ ਅਠਾਰਾਂ ਤੱਕ ਸਮਾਨਤਾ ਦਾ ਅਧਿਕਾਰ ਦਿੱਤਾ ਗਿਆ ਹੈਗਾ। ਹਾਂਜੀ ਬੇਟਾ, ਅੱਗੇ ਆਪਾਂ ਹੋਰ ਜਿਹੜੇ ਪੰਜ ਪੰਜ ਪ੍ਰਸ਼ਨ ਇਤਿਹਾਸ ਦੇ, ਭੂਗੋਲ ਦੇ ਤੇ ਨਾਗਰਿਕ ਸ਼ਾਸਤਰ ਦੇ ਕਰਾਂਗੇ, ਇੰਪੋਰਟੈਂਟ ਨੇ। ਇਹਦੇ ਵਿੱਚੋਂ ਪਹਿਲਾ ਪ੍ਰਸ਼ਨ ਦੇਖੋ, ਗਿਆਸੁਦੀਨ ਬਲਬਨ ਨੇ ਕਿਸ ਵਿਰੁੱਧ ਲਹੂ ਅਤੇ ਲੋਹੇ ਦੀ ਨੀਤੀ ਅਪਣਾਈ? ਠੀਕ ਹੈ ਬੇਟਾ, ਤੇ ਗਿਆਸੁਦੀਨ ਜਿਹੜਾ ਬਲਬਨ ਸੀ ਉਸ ਨੇ ਲਹੂ ਅਤੇ ਲੋਹੇ ਦੀ ਨੀਤੀ ਅਪਣਾਈ ਸੀ ਮੰਗੋਲਾਂ ਦੇ ਵਿਰੁੱਧ। ਅਗਲਾ ਪ੍ਰਸ਼ਨ ਆਪਣਾ, ਭਾਰਤ ਵਿੱਚ ਦਾਸ ਵੰਸ਼ ਦਾ ਅੰਤ ਕਿਸ ਨੇ ਕੀਤਾ? ਹਾਂਜੀ ਬੇਟਾ, ਦਾਸ ਵੰਸ਼ ਦਾ ਅੰਤ ਕਿਹਨੇ ਕੀਤਾ ਸੀ? ਠੀਕ ਹੈ, ਜਲਾਲੁਦੀਨ ਖਿਲਜੀ ਨੇ। ਠੀਕ ਹੈ, ਪਹਿਲਾਂ ਦਾਸ ਵੰਸ਼ ਸੀ, ਉਹਦਾ ਅੰਤ ਕਰਕੇ ਜਲਾਲੁਦੀਨ ਖਿਲਜੀ ਨੇ ਇੱਕ ਨਵਾਂ ਵੰਸ਼ ਬਣਾਇਆ ਸੀ, ਖਿਲਜੀ ਵੰਸ਼ ਜਾਂ ਖਲਜੀ ਵੰਸ਼। ਠੀਕ ਹੈ, ਮਲਿਕ ਕਫੂਰ ਡੈਸ਼ ਦਾ ਸੈਨਾਪਤੀ ਸੀ। ਹਾਂਜੀ ਬੇਟਾ, ਜਿਹੜਾ ਮਲਿਕ ਕਫੂਰ ਸੀ ਉਹ ਕਿਸ ਦਾ ਸੈਨਾਪਤੀ ਸੀ? ਅਲਾਉਦੀਨ ਖਿਲਜੀ ਦਾ। ਠੀਕ ਹੈ, ਇੰਪੋਰਟੈਂਟ ਕੁਐਸਚਨ ਹੈਗਾ। ਮਲਿਕ ਕਪੂਰ ਕਿਹਦਾ ਸੈਨਾਪਤੀ ਸੀ? ਅਲਾਉਦੀਨ ਖਿਲਜੀ ਦਾ। ਅਗਲਾ ਪ੍ਰਸ਼ਨ ਬੇਟਾ, ਦਿੱਲੀ ਦੇ ਕਿਸ ਸ਼ਕਤੀਸ਼ਾਲੀ ਸ਼ਾਸਕ ਨੂੰ ਬੁੱਧੀਮਾਨ ਮੂਰਖ ਕਿਹਾ ਜਾਂਦਾ ਸੀ? ਠੀਕ ਹੈ, ਮਤਲਬ ਉਹ ਪੜ੍ਹਿਆ ਲਿਖਿਆ ਤਾਂ ਸੀ, ਠੀਕ ਹੈ, ਬਟ ਫਿਰ ਵੀ ਉਹਨੂੰ ਮੂਰਖ ਕਹਿੰਦੇ ਸੀ ਕਿਉਂਕਿ ਉਹਨੇ ਨੀਤੀਆਂ ਹੀ ਕੁਝ ਐਸੀਆਂ ਅਪਣਾ ਲਈਆਂ। ਠੀਕ ਹੈ, ਤਾਂ ਉਹਦਾ ਨਾਮ ਸੀ ਬੇਟਾ ਮੁਹੰਮਦ ਬਿਨ ਤੁਗਲਕ। ਠੀਕ ਹੈ, ਮੁਹੰਮਦ ਬਿਨ ਤੁਗਲਕ। ਹਾਂਜੀ ਬੇਟਾ, ਅਗਲਾ ਪ੍ਰਸ਼ਨ, ਚੋਲ ਰਾਜ ਪ੍ਰਬੰਧ ਦੀ ਸਭ ਤੋਂ ਛੋਟੀ ਇਕਾਈ ਦਾ ਕੀ ਨਾਮ ਸੀ ਬੇਟਾ? ਨਾਡੂ। ਠੀਕ ਹੈ, ਯਾਦ ਰੱਖਣਾ ਤੁਸੀਂ, ਮੰਡਲਮਸ, ਵਲੇਡੂਜ਼, ਠੀਕ ਹੈ, ਫਿਰ ਨਾਡੂ। ਸਭ ਤੋਂ ਛੋਟੀ ਇਕਾਈ ਕੀ ਸੀ ਬੇਟਾ? ਨਾਡੂ। ਨਾਡੂ ਜਿਵੇਂ ਆਪਣੇ ਪਿੰਡ ਹੁੰਦੇ ਆ ਨਾ, ਇਸ ਤਰੀਕੇ ਦੀ ਇੱਕ ਇਕਾਈ ਸੀ। ਹਾਂਜੀ ਬੇਟਾ, ਅੱਗੇ ਆਪਾਂ ਭੂਗੋਲ ਦੇ ਕਰਾਂਗੇ ਹੁਣ ਇੰਪੋਰਟੈਂਟ ਕੁਐਸਚਨ। ਸੰਸਾਰ ਦੀ ਸਭ ਤੋਂ ਵੱਧ ਮੱਕੀ ਕਿਹੜਾ ਦੇਸ਼ ਪੈਦਾ ਕਰਦਾ ਬੇਟਾ? ਯੂ ਐਸ ਏ। ਸੰਯੁਕਤ ਰਾਜ ਅਮਰੀਕਾ ਸੰਸਾਰ ਦੀ ਸਭ ਤੋਂ ਵੱਧ ਮੱਕੀ ਪੈਦਾ ਕਰਦਾ ਹੈ। ਅਗਲਾ ਪ੍ਰਸ਼ਨ ਬੇਟਾ, ਸੰਸਾਰ ਦੀ ਸਭ ਤੋਂ ਵੱਧ ਕਪਾਹ ਕਿਹੜਾ ਦੇਸ਼ ਪੈਦਾ ਕਰਦਾ ਗਾ? ਹਾਂਜੀ, ਇਹਦੇ ਵਿੱਚ ਭਾਰਤ ਦਾ ਪਹਿਲਾ ਨੰਬਰ ਹੈਗਾ। ਸੰਸਾਰ ਦੀ ਸਭ ਤੋਂ ਵੱਧ ਕਪਾਹ ਭਾਰਤ ਪੈਦਾ ਕਰਦਾ ਹੈ। ਪੰਜਾਬ ਦੇ ਕਿਸ ਖੇਤਰ ਵਿੱਚ ਕਪਾਹ ਨੂੰ ਚਿੱਟਾ ਸੋਨਾ ਕਿਹਾ ਜਾਂਦਾ ਹੈਗਾ? ਕਿਸ ਖੇਤਰ 'ਚ ਕਿਹਾ ਜਾਂਦਾ ਬੇਟਾ? ਮਾਲਵਾ, ਕਿਉਂਕਿ ਜਿਹੜੀ ਪੰਜਾਬ ਦੀ ਮਾਲਵਾ ਬੈਲਟ ਹੈਗੀ ਇਹਦੇ ਵਿੱਚ ਜ਼ਿਆਦਾਤਰ ਜਿਹੜੀ ਕਪਾਹ ਹੈਗੀ ਉਹ ਉਗਾਈ ਜਾਂਦੀ ਹੈਗੀ। ਅਗਲਾ ਪ੍ਰਸ਼ਨ ਬੇਟਾ, ਮਿਸਰ ਦੇਸ਼ ਦੀ ਕਿਹੜੇ ਰੇਸ਼ੇ ਵਾਲੀ ਕਪਾਹ ਸੰਸਾਰ ਭਰ ਵਿੱਚ ਪ੍ਰਸਿੱਧ ਹੈ? ਤਾਂ ਇਹਦੇ ਲਈ ਬੇਟਾ ਆੜਾ ਆਪਸ਼ਨ ਸਹੀ ਆ ਜਾਏਗੀ, ਲੰਬੇ ਰੇਸ਼ੇ ਵਾਲੀ। ਠੀਕ ਹੈ, ਵੈਸੇ ਵੀ ਜਿਹੜੀ ਲੰਬੇ ਰੇਸ਼ੇ ਵਾਲੀ ਕਪਾਹ ਹੈ ਉਸ ਨੂੰ ਸਭ ਤੋਂ ਵਧੀਆ ਮੰਨਿਆ ਜਾਂਦਾ ਹੈਗਾ। ਠੀਕ ਹੈ, ਅਗਲਾ ਪ੍ਰਸ਼ਨ ਬੇਟਾ, ਭਾਰਤ ਵਿੱਚ ਸਭ ਤੋਂ ਵੱਧ ਪਟਸਨ ਕਿਸ ਰਾਜ ਵਿੱਚ ਉਗਾਈ ਜਾਂਦੀ ਹੈ? ਠੀਕ ਹੈ, ਕਿਸ ਰਾਜ ਵਿੱਚ ਉਗਾਈ ਜਾਂਦੀ ਹੈ ਬੇਟਾ ਪਟਸਨ? ਪੱਛਮੀ ਬੰਗਾਲ। ਦੇਖੋ ਪੱਪੇ ਤੇ ਪਟਸਨ, ਪੱਪੇ ਤੇ ਪੱਛਮੀ ਬੰਗਾਲ, ਹੈ ਨਾ। ਹਾਂਜੀ, ਅੱਗੇ ਆਪਾਂ ਹੁਣ ਨਾਗਰਿਕ ਸ਼ਾਸਤਰ ਦੇ ਕਰਾਂਗੇ ਜਿਹੜੇ ਮਹੱਤਵਪੂਰਨ ਪ੍ਰਸ਼ਨ ਨੇ। ਤਾਂ ਇਹਦੇ ਵਿੱਚੋਂ ਪਹਿਲਾ ਪ੍ਰਸ਼ਨ ਹੈ ਆਪਣਾ, ਸੰਵਿਧਾਨ ਵਿੱਚ ਸ਼ਾਮਿਲ ਸਮਵਰਤੀ ਸੂਚੀ ਕਿਹੜੇ ਦੇਸ਼ ਦੇ ਸੰਵਿਧਾਨ ਦੀ ਦੇਣ ਹੈ? ਜੋ ਭਾਰਤ ਵਿੱਚ ਸਮਵਰਤੀ ਸੂਚੀ ਹੈ, ਠੀਕ ਹੈ, ਉਹ ਕਿਹੜੇ ਦੇਸ਼ ਤੋਂ ਲਈ ਗਈ ਹੈ? ਆਪਾਂ ਉਹ ਲੈਤੀ ਹੈ ਬੇਟਾ ਸੰਯੁਕਤ ਰਾਜ ਅਮਰੀਕਾ ਤੋਂ। ਹਾਂਜੀ, ਅਗਲਾ ਪ੍ਰਸ਼ਨ ਆਪਣਾ, ਭਾਰਤੀ ਸੰਵਿਧਾਨ ਅਨੁਸਾਰ ਮੌਲਿਕ ਅਧਿਕਾਰ ਪ੍ਰਾਪਤ ਹਨ। ਠੀਕ ਹੈ, ਮੌਲਿਕ ਅਧਿਕਾਰ ਕਿਹਨਾਂ ਨੂੰ ਪ੍ਰਾਪਤ ਨੇ ਵੀ? ਸਾਰੇ ਭਾਰਤੀ ਨਾਗਰਿਕਾਂ ਨੂੰ। ਠੀਕ ਹੈ, ਚਾਹੇ ਉਹ ਸਰਕਾਰੀ ਨੌਕਰੀ ਤੇ ਹੈ ਜਾਂ ਨਹੀਂ ਹੈ, ਇਹ ਸਾਰੇ ਭਾਰਤੀ ਨਾਗਰਿਕਾਂ ਨੂੰ ਪ੍ਰਾਪਤ ਹਨ। ਅਗਲਾ ਪ੍ਰਸ਼ਨ ਬੇਟਾ, ਭਾਰਤੀ ਸੰਵਿਧਾਨ ਵਿੱਚ ਕਿਹੜੇ ਅਨੁਛੇਦਾਂ ਰਾਹੀਂ ਸੁਤੰਤਰਤਾ ਦਾ ਅਧਿਕਾਰ ਦਿੱਤਾ ਗਿਆ ਹੈਗਾ? ਹਾਂਜੀ, ਦੇਖੋ ਚੌਦਾਂ ਤੋਂ ਅਠਾਰਾਂ ਤੱਕ ਸਮਾਨਤਾ ਸੀ, ਤਾਂ ਸੁਤੰਤਰਤਾ ਦਾ ਜਾਏਗਾ ਉੱਨੀ ਤੋਂ ਬਾਈ ਤੱਕ। ਠੀਕ ਹੈ, ਅਗਲਾ ਪ੍ਰਸ਼ਨ, ਸ਼ੋਸ਼ਣ ਵਿਰੁੱਧ ਅਧਿਕਾਰ ਹੈ। ਹਾਂਜੀ, ਜਿਹੜੇ ਸ਼ੋਸ਼ਣ ਵਿਰੁੱਧ ਅਧਿਕਾਰ ਨੇ ਬੇਟਾ ਉਹ ਕਿੰਨੇ ਤੋਂ ਕਿੰਨੇ ਤੱਕ ਨੇ? ਉਹ ਹਨ ਤੇਈ ਤੋਂ ਚੌਵੀ ਤੱਕ। ਅਗਲਾ ਪ੍ਰਸ਼ਨ, ਭਾਰਤੀ ਸੰਵਿਧਾਨ ਵਿੱਚ ਧਾਰਮਿਕ ਸੁਤੰਤਰਤਾ ਦਾ ਅਧਿਕਾਰ ਦਰਜ ਹੈ। ਹਾਂਜੀ ਬੇਟਾ, ਧਾਰਮਿਕ ਸੁਤੰਤਰਤਾ ਦਾ ਜਿਹੜਾ ਅਧਿਕਾਰ ਹੈਗਾ ਉਹ ਕਿ ਅਧਿ ਅਨੁਛੇਦ ਕਿੰਨੇ ਤੋਂ ਕਿੰਨੇ ਤੱਕ ਹੈ? ਉਹ ਹੈ ਬੇਟਾ ਅਨੁਛੇਦ ਪੱਚੀ ਤੋਂ ਅਠਾਈ ਤੱਕ। ਠੀਕ ਹੈ, ਇਹ ਤੁਸੀਂ ਯਾਦ ਰੱਖਣਾ ਗਾ।
ਸੁਤੰਤਰਤਾ ਅਧਿਕਾਰ ਉੱਨੀ ਤੋਂ ਬਾਈ, ਸ਼ੋਸ਼ਣ ਵਿਰੁੱਧ ਅਧਿਕਾਰ ਤੇਈ ਤੋਂ ਚੌਵੀ ਤੇ ਧਾਰਮਿਕ ਸੁਤੰਤਰਤਾ ਵਿਰੁੱਧ ਅਧਿਕਾਰ ਪੱਚੀ ਤੋਂ ਅਠਾਈ। ਠੀਕ ਹੈ ਜੀ। ਆਓ ਅੱਗੇ ਫਿਰ ਅਗਲੇ ਇੰਪੋਰਟੈਂਟ ਕੁਐਸਚਨ ਕਰੀਏ। ਤਾਂ ਇਕੱਲਾ ਪੱਛਮੀ ਬੰਗਾਲ ਭਾਰਤ ਦਾ ਕਿੰਨੇ ਪ੍ਰਤੀਸ਼ਤ ਪਟਸਨ ਪੈਦਾ ਕਰਦਾ ਗਾ? ਠੀਕ ਹੈ, ਦੇਖੋ ਆਪਾਂ ਕੀਤਾ ਸੀ ਨਾ, ਪਟਸਨ ਕਿੱਥੇ ਪੈਦਾ ਹੁੰਦਾ ਗਾ? ਪੱਛਮੀ ਬੰਗਾਲ 'ਚ। ਤਾਂ ਇਕੱਲਾ ਇਹ ਕਿੰਨੇ ਪ੍ਰਤੀਸ਼ਤ ਪਟਸਨ ਪੈਦਾ ਕਰਦਾ ਬੇਟਾ? ਅੱਸੀ ਪਰਸੈਂਟ। ਅਗਲਾ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕਿਸ ਥਾਂ ਤੇ ਭਾਰਤ ਵਿੱਚ ਚਾਹ ਨਹੀਂ ਉਗਾਈ ਜਾਂਦੀ? ਠੀਕ ਹੈ, ਉਹ ਸਥਾਨ ਹੈ ਬੇਟਾ ਔਰੰਗਾਬਾਦ। ਅਗਲਾ ਪ੍ਰਸ਼ਨ ਆਪਣਾ, ਹੇਠ ਲਿਖਿਆਂ ਵਿੱਚੋਂ ਕਿਹੜੀ ਕੌਡੀ ਦੀ ਕੌਫੀ ਆਉਣਾ ਸੀ ਇੱਥੇ ਤੇ, ਠੀਕ ਹੈ, ਕੌਫੀ, ਕੌਡੀ ਨਹੀਂ, ਕੌਫੀ ਦੀ ਕਿਸਮ ਨਹੀਂ ਹੈ। ਦੇਖੋ ਅਰੈਬਿਕਾ ਹੈ, ਰੋਬਸਟਾ ਹੈ, ਲਾਈਬੈਰਿਕਾ ਹੈ, ਤਾਂ ਕਿਹੜੀ ਨਹੀਂ ਹੈ ਬੇਟਾ? ਉਹ ਹੈਗੀ ਸਾਈਬੇਰਿਕਾ। ਇਹਦੇ ਲਈ ਸਾਡੀ ਈਡੀ ਆਪਸ਼ਨ ਆ ਜਾਏਗੀ ਸਹੀ। ਕੌਫੀ ਦੀਆਂ ਤਿੰਨ ਕਿਸਮਾਂ ਹੁੰਦੀਆਂ ਨੇ, ਅਰੈਬਿਕਾ, ਰੋਬਸਟਾ ਤੇ ਲਾਈਬੈਰਿਕਾ। ਅਗਲਾ ਪ੍ਰਸ਼ਨ ਬੇਟਾ, ਯੂ ਐਸ ਏ ਵਿੱਚ ਕਿਸ ਕਿਸਮ ਦੀ ਖੇਤੀ ਕੀਤੀ ਜਾਂਦੀ ਹੈ? ਤਾਂ ਯੂ ਐਸ ਏ ਦੇ ਵਿੱਚ ਕੀਤੀ ਜਾਂਦੀ ਹੈ ਬੇਟਾ ਵਿਸਤ੍ਰਿਤ ਖੇਤੀ। ਠੀਕ ਹੈ ਜੀ। ਅਗਲਾ ਪ੍ਰਸ਼ਨ ਆਪਣਾ, ਹੇਠ ਲਿਖਿਆਂ ਵਿੱਚੋਂ ਕਿਹੜਾ ਉਦਯੋਗ ਮਾਲ ਦੀ ਕਿਸਮ ਜਾਂ ਸਰੋਤ ਦੇ ਆਧਾਰ ਤੇ ਨਹੀਂ ਹੈ? ਦੇਖੋ ਖੇਤੀ 'ਤੇ ਆਧਾਰਿਤ ਉਦਯੋਗ ਹੁੰਦੇ ਆ, ਖਣਿਜ ਪਦਾਰਥਾਂ 'ਤੇ ਆਧਾਰਿਤ ਉਦਯੋਗ ਵੀ ਹੁੰਦੇ ਆ, ਜੰਗਲਾਂ 'ਤੇ ਆਧਾਰਿਤ ਉਦਯੋਗ ਵੀ ਹੁੰਦੇ ਆ, ਬਟ ਸਰਕਾਰੀ ਖੇਤਰ ਦੇ ਉਦਯੋਗ ਹੈ ਨਾ। ਠੀਕ ਹੈ, ਇਹਦੇ ਲਈ ਸਾਡੀ ਜਿਹੜੀ ਈਡੀ ਆਪਸ਼ਨ ਹੈ ਬੇਟਾ ਉਹ ਸਹੀ ਆ ਜਾਏਗੀ। ਹਾਂਜੀ, ਹੁਣ ਆ ਗਏ ਆਪਣੇ ਨਾਗਰਿਕ ਸ਼ਾਸਤਰ ਦੇ। ਤਾਂ ਪਹਿਲਾ ਪ੍ਰਸ਼ਨ ਹੈ, ਵਿਧਾਨ ਪਰਿਸ਼ਦ ਦਾ ਕਾਰਜਕਾਲ ਕਿੰਨਾ ਹੁੰਦਾ ਗਾ? ਠੀਕ ਹੈ, ਇੱਥੇ ਥੋੜ੍ਹਾ ਜਿਹਾ ਤੁਸੀਂ ਧਿਆਨ ਰੱਖਣਾ ਬੇਟਾ, ਇਹ ਰਾਜ ਸਰਕਾਰ ਦੀ ਗੱਲ ਕਰ ਰਹੇ ਹੁਣ। ਜਿਵੇਂ ਆਪਾਂ ਕੇਂਦਰ ਸਰਕਾਰ ਦੇ ਵਿੱਚ ਸੰਸਦ ਦੇ ਦੋ ਸਦਨ ਹੁੰਦੇ ਨੇ ਨਾ, ਠੀਕ ਹੈ, ਰਾਜ ਸਭਾ ਅਤੇ ਲੋਕ ਸਭਾ, ਐਵੇਂ ਰਾਜ ਸਰਕਾਰ ਦੇ ਵਿੱਚ ਵੀ ਅੱਗੇ ਦੋ ਸਦਨ ਹੁੰਦੇ ਹੈਗੇ, ਠੀਕ ਹੈ, ਵਿਧਾਨ ਪਰਿਸ਼ਦ ਅਤੇ ਵਿਧਾਨ ਸਭਾ। ਤਾਂ ਵਿਧਾਨ ਪਰਿਸ਼ਦ ਦਾ ਕਾਰਜਕਾਲ ਹੁੰਦਾ ਬੇਟਾ ਛੇ ਸਾਲ। ਵਿਧਾਨ ਸਭਾ ਦਾ ਮੈਂਬਰ ਬਣਨ ਲਈ ਉਮਰ ਕਿੰਨੀ ਹੋਣੀ ਚਾਹੀਦੀ ਹੈ? ਠੀਕ ਹੈ, ਵਿਧਾਨ ਪਰਿਸ਼ਦ ਅਤੇ ਵਿਧਾਨ ਸਭਾ ਦੋਨਾਂ 'ਚ ਅੰਤਰ ਹੈ। ਵਿਧਾਨ ਪਰਿਸ਼ਦ ਰਾਜ ਸਭਾ ਵਰਗੀ ਹੁੰਦੀ ਹੈ ਅਤੇ ਵਿਧਾਨ ਸਭਾ ਲੋਕ ਸਭਾ ਵਰਗੀ ਹੁੰਦੀ ਹੈ। ਤਾਂ ਲੋਕ ਸਭਾ ਦਾ ਮੈਂਬਰ ਬਣਨ ਲਈ ਕਿੰਨੀ ਉਮਰ ਚਾਹੀਦੀ ਸੀ? ਪੱਚੀ ਸਾਲ। ਤਾਂ ਵਿਧਾਨ ਸਭਾ ਦਾ ਮੈਂਬਰ ਬਣਨ ਲਈ ਵੀ ਉਮਰ ਪੱਚੀ ਸਾਲ। ਅਗਲਾ ਪ੍ਰਸ਼ਨ, ਵਿਧਾਨ ਪਰਿਸ਼ਦ ਦਾ ਮੈਂਬਰ ਬਣਨ ਲਈ ਕਿੰਨੀ ਉਮਰ ਹੋਣੀ ਚਾਹੀਦੀ ਹੈ? ਇਹਦੇ ਲਈ ਬੇਟਾ ਤੀਹ ਸਾਲ। ਜਿਵੇਂ ਰਾਜ ਸਭਾ ਦਾ ਮੈਂਬਰ ਬਣਨ ਲਈ ਉਮਰ ਤੀਹ ਸਾਲ ਹੋਣੀ ਚਾਹੀਦੀ ਹੈ। ਅਗਲਾ ਪ੍ਰਸ਼ਨ, ਵਿਧਾਨ ਸਭਾ ਦੇ ਸਦਨ ਦੀ ਪ੍ਰਧਾਨਗੀ ਕੌਣ ਕਰਦਾ ਗਾ? ਇਹਦੀ ਪ੍ਰਧਾਨਗੀ ਕਰਦਾ ਹੁੰਦਾ ਬੇਟਾ ਸਪੀਕਰ। ਠੀਕ ਹੈ ਜੀ। ਅਗਲਾ ਪ੍ਰਸ਼ਨ ਆਪਣਾ, ਰਾਜ ਦਾ ਸੰਵਿਧਾਨਕ ਮੁਖੀ ਕੌਣ ਹੁੰਦਾ ਗਾ? ਦੇਖੋ ਵੀ ਦੇਸ਼ ਦਾ ਸੰਵਿਧਾਨਕ ਮੁਖੀ ਹੁੰਦਾ ਗਾ ਰਾਸ਼ਟਰਪਤੀ ਤੇ ਰਾਜ ਦਾ ਸੰਵਿਧਾਨਕ ਮੁਖੀ ਹੁੰਦਾ ਰਾਜਪਾਲ। ਠੀਕ ਹੈ, ਰਾਜ ਦਾ ਸੰਵਿਧਾਨਕ ਮੁਖੀ ਰਾਜਪਾਲ ਤੇ ਦੇਸ਼ ਦਾ ਸੰਵਿਧਾਨਕ ਮੁਖੀ ਰਾਸ਼ਟਰਪਤੀ। ਆਓ ਆਪਾਂ ਅੱਗੇ ਹੋਰ ਪ੍ਰਸ਼ਨ ਕਰੀਏ ਜਿਹੜੇ ਇੰਪੋਰਟੈਂਟ ਨੇ। ਸਭ ਤੋਂ ਪਹਿਲਾਂ ਇਤਿਹਾਸ ਦੇ ਕਰਦੇ ਹਾਂ। ਆਨੰਦ ਵਿਆਹ ਦੀ ਪ੍ਰਥਾ ਕਿਸ ਨੇ ਚਲਾਈ? ਠੀਕ ਹੈ, ਇੱਕ ਵਿਆਹ ਸੀ, ਆਨੰਦ ਵਿਆਹ ਦੀ ਪ੍ਰਥਾ ਕਿਸ ਨੇ ਚਲਾਈ?
ਹਾਂਜੀ ਬੇਟਾ, ਇਹ ਚਲਾਈ ਸੀ ਸਤਿਗੁਰ ਰਾਮ ਸਿੰਘ ਜੀ ਨੇ, ਠੀਕ ਹੈ। ਇਹਨਾਂ ਨੇ ਜਿਹੜੀ ਆਨੰਦ ਵਿਆਹ ਦੀ ਰਸਮ ਚਲਾਈ ਸੀ ਨਾ, ਇਸ ਰਸਮ ਦੇ ਨਾਲ ਸਿਰਫ ਸਵਾ ਰੁਪਏ ਦੇ ਵਿੱਚ ਪੂਰੇ ਵਿਆਹ ਦੀਆਂ ਰਸਮਾਂ ਪੂਰੀਆਂ ਕਰ ਦਿੱਤੀਆਂ ਜਾਂਦੀਆਂ ਸੀ, ਠੀਕ ਹੈ ਜੀ। ਤਾਂ ਅਗਲਾ ਪ੍ਰਸ਼ਨ ਆ ਗਿਆ ਆਪਣਾ, ਸਿੰਘ ਸਭਾ ਦੀ ਨੀਂਹ ਕਦੋਂ ਰੱਖੀ ਗਈ? ਸਿੰਘ ਸਭਾ ਦੀ ਨੀਂਹ ਰੱਖੀ ਗਈ ਸੀ ਬੇਟਾ ਅਠਾਰਾਂ ਸੌ ਤਿਹੱਤਰ ਦੇ ਵਿੱਚ, ਠੀਕ ਹੈ ਜੀ। ਅਗਲਾ ਪ੍ਰਸ਼ਨ, ਸਿੰਘ ਸਭਾ ਦੀ ਨੀਂਹ ਕਿੱਥੇ ਰੱਖੀ ਗਈ? ਸਿੰਘ ਸਭਾ ਦੀ ਨੀਂਹ ਰੱਖੀ ਗਈ ਸੀ ਬੇਟਾ, ਠੀਕ ਹੈ, ਮੰਜੀ ਸਾਹਿਬ। ਅਗਲਾ ਪ੍ਰਸ਼ਨ, ਅਠਾਰਾਂ ਸੌ ਉਨਾਸੀ ਵਿੱਚ ਲਾਹੌਰ ਵਿੱਚ ਸਿੰਘ ਸਭਾ ਦਾ ਪ੍ਰਧਾਨ ਕਿਸ ਨੂੰ ਬਣਾਇਆ ਗਿਆ? ਠੀਕ ਹੈ, ਜਿਹੜੀ ਲਾਹੌਰ ਦੀ ਸਿੰਘ ਸਭਾ ਸੀ ਇਹਦੇ ਜਿਹੜੇ ਪ੍ਰਧਾਨ ਬਣਾਇਆ ਗਿਆ ਸੀ ਬੇਟਾ ਪ੍ਰੋਫੈਸਰ ਗੁਰਮੁਖ ਸਿੰਘ ਨੂੰ, ਠੀਕ ਹੈ ਜੀ। ਅਗਲਾ ਪ੍ਰਸ਼ਨ, ਅਹਿਮਦੀਆ ਲਹਿਰ ਦੀ ਨੀਂਹ ਕਦੋਂ ਰੱਖੀ ਗਈ? ਇਹ ਰੱਖੀ ਗਈ ਸੀ ਬੇਟਾ ਅਠਾਰਾਂ ਸੌ ਤਰਵੰਜਾ ਦੇ ਵਿੱਚ, ਠੀਕ ਹੈ ਜੀ। ਆਜੋ ਭੂਗੋਲ ਦੇ ਕਰੀਏ ਆਪਾਂ ਹੁਣ। ਤਾਂ ਪਹਿਲਾ ਪ੍ਰਸ਼ਨ ਹੈ, ਜਵਾਰ ਭਾਟਾ ਆਉਣ ਦੇ ਮੁੱਖ ਕੀ ਕਾਰਨ ਹਨ? ਦੇਖੋ ਜਵਾਰ ਭਾਟਾ ਕਦੋਂ ਆਉਂਦਾ ਗਾ ਨਾ, ਜਦੋਂ ਸਮੁੰਦਰ ਦਾ ਪਾਣੀ ਸੂਰਜ ਜਾਂ ਚੰਨ ਦੀ ਗੁਰੂਤਾ ਸ਼ਕਤੀ ਦੇ ਨਾਲ ਉੱਪਰ ਨੂੰ ਉੱਠਦਾ ਗਾ। ਤਾਂ ਈਡੀ ਆਪਸ਼ਨ ਇਹਦੇ ਲਈ ਸਹੀ ਆ ਜਾਏਗੀ। ਡੋਲ ਡਰਮਜ਼ ਕਿਸ ਤਰ੍ਹਾਂ ਦਾ ਖੰਡ ਹੈਗਾ? ਠੀਕ ਹੈ, ਡੋਲ ਡਰਮਜ਼ ਖੰਡ ਪੈਦਾ ਹੁੰਦੇ ਆ ਬੇਟਾ ਜਿੱਥੇ ਘੱਟ ਦਾਬ 'ਤੇ ਹਵਾ ਸ਼ਾਂਤ ਹੁੰਦੀ ਹੈਗੀ, ਠੀਕ ਹੈ। ਇਹਦੇ ਲਈ ਆੜਾ ਆਪਸ਼ਨ ਸਹੀ ਆ ਜਾਏਗੀ, ਘੱਟ ਦਾਬ ਅਤੇ ਸ਼ਾਂਤ ਹਵਾ। ਅਗਲਾ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕਿਹੜੀ ਬੰਦਰਗਾਹ ਕੱਛ ਦੀ ਖਾੜੀ ਯਾਨੀ ਕਿ ਗੁਜਰਾਤ ਦੀ ਬੰਦਰਗਾਹ ਹੈਗੀ ਹੈ ਨਾ? ਤਾਂ ਦੇਖੋ ਕਿਹੜੀ ਬੰਦਰਗਾਹ ਹੈ ਵੀ? ਕਾਂਡਲਾ, ਠੀਕ ਹੈ। ਕਿਹੜੀ ਬੰਦਰਗਾਹ ਬੇਟਾ? ਕਾਂਡਲਾ। ਅਗਲਾ ਪ੍ਰਸ਼ਨ, ਭਾਰਤ ਵਿੱਚ ਸਭ ਤੋਂ ਵੱਧ ਅਬਰਕ ਪੈਦਾ, ਅਬਰਕ, ਠੀਕ ਹੈ, ਅਬਰਕ ਪੈਦਾ ਕਰਨ ਵਾਲਾ ਰਾਜ ਕਿਹੜਾ ਬੇਟਾ? ਬਿਹਾਰ। ਹਾਂਜੀ, ਅਗਲਾ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕਿਹੜੀ ਠੰਡੇ ਪਾਣੀ ਦੀ ਧਾਰਾ ਹੈ? ਦੇਖੋ ਇਹਨਾਂ ਦੇ ਵਿੱਚੋਂ ਕਿਹੜੀ ਠੰਡੇ ਪਾਣੀ ਦੀ ਧਾਰਾ ਵੀ? ਲੈਬਰੀਡੋਰ। ਲੈਬਰੀਡੋਰ ਹੈ ਜਿਹੜੀ ਉਹ ਠੰਡੇ ਪਾਣੀ ਦੀ ਧਾਰਾ ਹੈ। ਆਓ ਹੁਣ ਆਪਾਂ ਨਾਗਰਿਕ ਸ਼ਾਸਤਰ ਦੇ ਕਰੀਏ। ਸਰਕਾਰ ਸਰਬ ਸਿੱਖਿਆ ਅਭਿਆਨ ਅਧੀਨ ਦੂਰ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਸਰਬ ਸਿੱਖਿਆ ਅਭਿਆਨ ਦੇ ਨਾਲ ਕੀ ਦੂਰ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਵੀ? ਅਨਪੜ੍ਹਤਾ, ਠੀਕ ਹੈ। ਅਗਲਾ ਪ੍ਰਸ਼ਨ, ਮੰਡਲ ਕਮਿਸ਼ਨ ਨੇ ਕਿੰਨੀਆਂ ਅਨੁਸੂਚਿਤ ਜਾਤੀਆਂ ਤੇ ਜਨਜਾਤੀਆਂ ਦੀ ਪਛਾਣ ਕੀਤੀ ਸੀ? ਹਾਂਜੀ ਬੇਟਾ, ਇਹਦੇ ਲਈ ਸਾਡਾ ਆਪਸ਼ਨ ਆੜਾ ਆ ਜਾਏਗੀ ਸੈਂਤੀ ਸੌ ਤਰਤਾਲੀ। ਮੰਡਲ ਕਮਿਸ਼ਨ ਨੇ ਕਿੰਨੀਆਂ ਅਨੁਸੂਚਿਤ ਜਾਤੀਆਂ ਤੇ ਜਨਜਾਤੀਆਂ ਦੀ ਪਛਾਣ ਕੀਤੀ ਸੀ? ਸੈਂਤੀ ਸੌ ਤਰਤਾਲੀ। ਅਗਲਾ ਪ੍ਰਸ਼ਨ ਆਪਣਾ, ਤਿਹੱਤਰਵੀਂ ਸੰਵਿਧਾਨਕ ਸੋਧ ਅਨੁਸਾਰ ਪੰਚਾਇਤੀ ਰਾਜ ਸੰਸਥਾਵਾਂ ਵਿੱਚ ਔਰਤਾਂ ਲਈ ਕਿੰਨੇ ਪਰਸੈਂਟ ਰਾਖਵਾਂ ਕਿੰਨੇ ਸਥਾਨ ਰਾਖਵੇਂ ਕੀਤੇ ਗਏ? ਤਾਂ ਇਹ ਸਥਾਨ ਰਾਖਵੇਂ ਰੱਖੇ ਗਏ ਸੀ ਬੇਟਾ ਇੱਕ ਬਟਾ ਤਿੰਨ, ਠੀਕ ਹੈ, ਇੱਕ ਬਟਾ ਤਿੰਨ ਜਿਹੜੇ ਸਥਾਨ ਸੀ ਉਹ ਰਾਖਵੇਂ ਰੱਖੇ ਗਏ ਸੀ ਵੀ ਇਹਨਾਂ ਸੀਟਾਂ ਦੇ ਲਈ ਸਿਰਫ ਔਰਤਾਂ ਹੀ ਚੁਣੀਆਂ ਜਾਣਗੀਆਂ। ਅਗਲਾ ਪ੍ਰਸ਼ਨ, ਨਗਰ ਪਾਲਿਕਾ ਅਤੇ ਪੰਚਾਇਤਾਂ ਦੀਆਂ ਚੋਣਾਂ ਕਰਾਉਣ ਦੀ ਜ਼ਿੰਮੇਵਾਰੀ ਕਿਸ ਦੀ ਹੁੰਦੀ ਹੈ ਬੇਟਾ? ਕਿਹਦੀ ਹੁੰਦੀ ਹੈਗੀ ਵੀ? ਠੀਕ ਹੈ, ਰਾਜ ਸਰਕਾਰ ਦੀ। ਅਗਲਾ ਪ੍ਰਸ਼ਨ ਬੇਟਾ, ਭਾਰਤ ਦੀ ਕਿਸ ਉੱਚ ਅਦਾਲਤ ਦਾ ਅਧਿਕਾਰ ਖੇਤਰ ਸੱਤ ਰਾਜਾਂ ਤੱਕ ਹੈ?
ਤਾਂ ਇਹਦੇ ਲਈ ਬੇਟਾ ਸਾਡੀ ਜਿਹੜੀ ਏ ਆ ਊੜਾ ਆਪਸ਼ਨ ਹੈ, ਉਹ ਸਹੀ ਆ ਜਾਏਗੀ, ਗੁਹਾਟੀ। ਠੀਕ ਹੈ ਬੇਟਾ, ਇਸ ਤਰੀਕੇ ਨਾਲ ਆਪਾਂ ਜਿਹੜੇ ਤੁਹਾਡੇ ਕਾਫੀ ਜਿਹੜੇ ਪ੍ਰਸ਼ਨ ਹੈਗੇ, ਉਹ ਤਿੰਨਾਂ ਭਾਗਾਂ ਦੇ ਇਤਿਹਾਸ, ਭੂਗੋਲ ਅਤੇ ਨਾਗਰਿਕ ਸ਼ਾਸਤਰ ਦੇ ਕੀਤੇ ਹੈਗੇ। ਤੁਸੀਂ ਇਸ ਵੀਡੀਓ ਨੂੰ ਇੱਕ ਵਾਰ ਫੇਰ ਧਿਆਨ ਨਾਲ ਦੇਖਿਓ ਤਾਂ ਜਿਹੜੇ ਤੁਹਾਡੇ ਇਹ ਸਾਰੇ ਪ੍ਰਸ਼ਨ ਹੈਗੇ ਉਹ ਚੰਗੀ ਤਰ੍ਹਾਂ ਯਾਦ ਹੋ ਜਾਣ। ਠੀਕ ਹੈ ਬੇਟਾ, ਆਪਾਂ ਜਲਦੀ ਇਹਦਾ ਦੂਸਰਾ ਜਿਹੜਾ ਪਾਰਟ ਹੈਗਾ ਉਹ ਤੁਹਾਨੂੰ ਭੇਜਾਂਗੇ ਅਤੇ ਤੁਸੀਂ ਉਹ ਵੇਖ ਕੇ ਆਪਣੀ ਜਿਹੜੀ ਤਿਆਰੀ ਹੈਗੀ ਉਹ ਕਰਦੇ ਰਹੋ। ਠੀਕ ਹੈ ਬੇਟਾ, ਓਕੇ ਜੀ, ਗੁੱਡ ਬਾਏ।